ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਇਨਸਾਨ ਦੇ ਦਿਮਾਗ ਤੇ ਕਈ ਵਾਰੀ ਗੁੱਸਾ ਇਸ ਕਦਰ ਸਵਾਰ ਹੋ ਜਾਂਦਾ ਹੈ ਕਿ ਉਹ ਆਪਣੇ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੂੰ ਵੀ ਭੁੱਲ ਬੈਠਦਾ ਹੈ ਅਤੇ ਆਪਣੇ ਹੀ ਰਿਸ਼ਤਿਆਂ ਨੂੰ ਜਾਨੀ ਨੁਕਸਾਨ ਪਹੁੰਚਾਉਣ ਤੱਕ ਉਤਾਰੂ ਹੋ ਜਾਂਦਾ ਹੈ। ਇਹੋ ਜਿਹਾ ਹੀ ਮਾਮਲਾ ਵੇਖਣ ਨੂੰ ਮਿਲਿਆ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਬੇਦੀ ਕਲੋਨੀ ਦੇ ਵਿੱਚ, ਜਿੱਥੋਂ ਦੇ ਇੱਕ ਨਿਵਾਸੀ NRI ਨੂੰ ਉਹਨਾਂ ਦੇ ਫੁੱਫੜ ਨੇ ਇੱਕ NRI ਮੁੰਡੇ ਨੇ ਉਸ ਦਾ ਪਾਸਪੋਰਟ ਗੁੰਮ ਕਰ ਦੇਣ ਦੇ ਆਰੋਪ ਦੇ ਰਸਤੇ ਦੇ ਵਿੱਚ ਅਗਵਾ ਕਰਕੇ 2 ਦਿਨ ਉਸ ਨੂੰ ਕਿਡਨੈਪ ਕਰਕੇ ਰੱਖਣ ਦੇ ਬਾਅਦ ਮਾਰਪੀਟ ਕੀਤੀ ਅਤੇ ਉਸ ਦੇ ਬਾਅਦ ਤੀਜੇ ਦਿਨ ਜ਼ਖਮੀ ਹਾਲਤ ਦੇ ਵਿੱਚ ਨਸ਼ੇ ਦਾ ਇੰਜੈਕਸ਼ਨ ਲਵਾ ਕੇ ਹੱਥ ਪੈਰ ਬੰਨ੍ਹ ਕੇ ਆਤਮ ਹੱਤਿਆ ਦਾ ਮਾਮਲਾ ਬਣਾਉਣ ਦੇ ਲਈ ਰੇਲਵੇ ਪਟੜੀ ਦੇ ਉੱਤੇ ਸੁੱਟ ਦਿੱਤਾ। ਕਿਸਮਤ ਵਧੀਆ ਹੋਣ ਦੇ ਚੱਲਦਿਆਂ ਉਸ ਦੇ ਉੱਪਰ ਤੋਂ ਟ੍ਰੇਨਾਂ ਲੰਘ ਜਾਣ ਤੋਂ ਬਾਅਦ ਵੀ ਉਸ ਦਾ ਬਚਾਅ ਹੋ ਗਿਆ। ਹੁਣ ਪੀੜਤ ਦਾ ਜ਼ਖਮੀ ਹਾਲਾਤ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਪੁਲਿਸ ਦੇ ਵੱਲੋਂ ਬਿਆਨ ਦਰਜ ਕਰਕੇ ਅੱਗੇ ਦੀ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਪੀੜਤ ਲਖਵੀਰ ਸਿੰਘ ਦੇ ਕਹਿਣ ਦੇ ਮੁਤਾਬਕ ਉਸ ਦੇ ਫੁੱਫੜ ਦਾ ਬੇਟਾ ਗੁਰਦੇਵ ਸਿੰਘ, ਜੋ ਕਿ ਖੁਦ ਕੁਵੈਤ ਦੇ ਵਿੱਚ ਰਹਿੰਦਾ ਹੈ, ਉਸ ਨੇ ਆਰੋਪ ਲਾਇਆ ਕਿ ਪੀੜਤ ਲਖਵੀਰ ਸਿੰਘ ਕੁਵੈਤ ਤੋਂ ਭਾਰਤ ਆਏ ਸਮੇਂ ਉਸ ਦਾ ਪਾਸਪੋਰਟ ਆਪਣੇ ਨਾਲ ਭਾਰਤ ਲੈ ਆਇਆ ਹੈ। ਪੀੜਤ ਦਾ ਕਹਿਣਾ ਹੈ ਕਿ ਇਹ ਆਰੋਪ ਬਿਲਕੁਲ ਝੂਠੇ ਸਨ, ਕਿਉਂਕਿ ਸਾਨੂੰ ਇਸ ਦੇ ਪਾਸਪੋਰਟ ਦਾ ਕੋਈ ਫਾਇਦਾ ਨਹੀਂ ਸੀ, ਪਰ ਫਿਰ ਵੀ ਮੈਂ ਉਸ ਨੂੰ ਉਸ ਦਾ ਪਾਸਪੋਰਟ ਦੁਬਾਰਾ ਬਣਵਾ ਕੇ ਦੇਣ ਦਾ ਵਾਅਦਾ ਕੀਤਾ ਸੀ, ਚਾਹੇ ਜਿੰਨੇ ਵੀ ਪੈਸੇ ਲੱਗ ਜਾਂਦੇ। ਪਰ ਉਸ ਦੀ ਰੰਜਿਸ਼ ਦੇ ਚੱਲਦਿਆਂ ਗੁਰਦੇਵ ਦੇ ਭਰਾ ਗੁਰਪਾਲ ਸਿੰਘ ਨੇ ਆਪਣੇ ਪਿਤਾ ਅਤੇ ਕੁਝ ਸਾਥੀਆਂ ਦੇ ਸਮੇਤ ਬੀਤੇ ਸੋਮਵਾਰ ਨੂੰ ਜਦੋਂ ਇਹ ਗੁਰਦੁਆਰੇ ਤੋਂ ਵਾਪਸ ਘਰ ਦੇ ਵੱਲ ਨੂੰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਨੂੰ ਅਗਵਾ ਕਰ ਗੱਡੀ ਦੇ ਵਿੱਚ ਸੁੱਟ ਕੇ ਕਿਸੇ ਜਗ੍ਹਾ ਤੇ ਲੈ ਗਏ ਅਤੇ 2 ਦਿਨ ਉਸ ਦੀ ਉਸੇ ਜਗ੍ਹਾ ਮਾਰਪੀਟ ਕਰਦੇ ਰਹੇ ਅਤੇ ਬੁੱਧਵਾਰ ਨੂੰ ਹਨੇਰੇ ਦੇ ਵਿੱਚ ਨਸ਼ੇ ਦਾ ਇੰਜੈਕਸ਼ਨ ਲਾ ਕੇ ਹੱਥ ਪੈਰ ਬੰਨ੍ਹ ਕੇ ਰੇਲਵੇ ਪਟੜੀ ਦੇ ਉੱਤੇ ਸੁੱਟ ਆਏ ਤਾਂ ਕਿ ਆਤਮ ਹੱਤਿਆ ਦਾ ਮਾਮਲਾ ਸਿੱਧ ਹੋ ਸਕੇ। ਪੀੜਤ ਦਾ ਕਹਿਣਾ ਹੈ ਕਿ ਇਹ ਮੇਰੀ ਵਧੀਆ ਕਿਸਮਤ ਸੀ, ਜਿਸ ਦੇ ਕਾਰਨ ਮੇਰੇ ਉੱਤੋਂ 2 ਟ੍ਰੇਨਾਂ ਲੰਘ ਜਾਣ ਦੇ ਬਾਵਜੂਦ ਵੀ ਮੇਰੀ ਜਾਨ ਬਚ ਗਈ ਅਤੇ ਦਿਨ ਦਿਹਾੜੇ ਆਸ-ਪਾਸ ਦੇ ਲੋਕਾਂ ਨੂੰ ਪਤਾ ਚੱਲਿਆ ਤੇ ਉਹਨਾਂ ਨੇ ਲੋਕਾਂ ਨੇ ਮੈਨੂੰ ਚੱਕ ਕੇ ਮੇਰੇ ਘਰ ਫੋਨ ਕੀਤਾ ਤੇ ਇਲਾਜ ਦੇ ਲਈ ਹਸਪਤਾਲ ਲੈ ਗਏ, ਜਿਸ ਦੇ ਚੱਲਦਿਆਂ ਮੇਰੀ ਜਾਨ ਬਚ ਗਈ ਹੈ।
ਜੀ ਸੋਮਵਾਰ ਦਾ ਚੁੱਕ ਕੇ ਖੜਿਆ 8:30 8:45 ਵਜੇ ਮੈਂ ਗੁਰਦੁਆਰੇ ਹੋ ਕੇ ਤੇ ਪਿੰਡ ਜਾਣ ਡਿਆ ਆਪਣੇ। ਮੈਂ ਰਹਿੰਦਾ ਬੇਦੀ ਕਲੋਨੀ, ਉਹਦਾ ਧਾਰੀਵਾਲ ਕਲਾਂ ਪਿੰਡ ਮੇਰਾ। ਤੇ ਇਹ ਚੁੱਕ ਕੇ ਲੈ ਗਏ ਆ ਬੰਬੀ ਤੇ ਕਿਸੇ ਤੇ, ਮੈਨੂੰ ਰਾਹ 'ਚ ਇਹਨਾਂ ਇੰਜੈਕਸ਼ਨ ਲਾ ਦਿੱਤਾ, ਹੋਸ਼ ਨਹੀਂ ਰਹੀ ਕੋਈ। ਔਰ ਹਥਿਆਰ ਇਹਨਾਂ ਕੋਲ, ਹਥਿਆਰ ਦੇ ਡਰਾਵੇ ਨਾਲ ਕਹਿੰਦਾ ਵੀ ਪਾਸਪੋਰਟ ਦੇ ਦੇ। ਮੈਂ ਕਿਹਾ ਜੋ ਮੈਂ ਲਿਆਂਦਾ ਹੀ ਨਹੀਂ ਤੇ ਮੈਂ ਕਿੱਦਾਂ ਤੁਹਾਨੂੰ ਦੇ ਦਾਂ। ਫਿਰ ਵੀ ਇਹਨਾਂ ਦੀ ਹੈਲਪ ਤੌਰ 'ਤੇ ਬੰਦਿਆਂ ਨੇ ਪੈ ਕੇ ਕਿਹਾ ਵੀ ਅਸੀਂ ਤੁਹਾਡਾ ਬਣਵਾ ਦਿੰਦੇ ਹਾਂ, ਜਿਹਦੇ ਵਿੱਚ ਟਾਈਮ ਥੋੜ੍ਹਾ ਹੀ ਲੇਟ ਹੋ ਗਏ ਥੋੜ੍ਹਾ। ਔਰ ਇਹਨਾਂ ਦੀ FIR already launch ਹੋ ਗਈ ਉੱਥੇ ਬਾਹਰ ਇਹਨਾਂ ਦੇ ਨਾਂ ਤੋਂ।
ਤੇ ਇਹਨਾਂ ਨੇ ਅੱਜ ਸਵੇਰੇ ਜੀ ਮੈਨੂੰ 3 ਦਿਨ ਬੰਬੀਆਂ ਤੇ ਰੱਖਿਆ, ਮਾਰਦੇ ਕੁੱਟਦੇ ਤੇ ਬਹੁਤ ਜ਼ਿਆਦੇ। ਤੇ ਅੱਜ ਹਨੇਰੇ ਨਾਲ 4 ਵਜੇ ਮੈਨੂੰ ਇਹਨਾਂ ਨੇ ਰੇਲ ਦੇ ਉੱਤੇ ਸੁੱਟ ਦਿੱਤਾ ਵੀ ਬਾਹਾਂ ਬੰਨ੍ਹ ਕੇ ਤੇ ਲੱਤਾਂ ਬੰਨ੍ਹ ਕੇ ਵੀ ਕਹਾਂਗੇ ਵੀ ਇਹਨੇ ਆਪ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਾਣੀ ਮਰ ਗਿਆ ਆਪ। ਟ੍ਰੇਨਾਂ ਦੋ ਲੰਘ ਬਚਾ ਜੀ, ਮੈਂ ਬਾਹਾਂ ਜਿਹੜੀਆਂ ਨਾ ਖਿਸਕਾ ਖਿਸਕਾ ਕੇ ਆਪਣਾ ਤੇ ਵਿੱਚ ਹੋ ਗਿਆ ਉਹਦੇ ਪਟਰੀ ਦੇ ਵਿਚਕਾਏ ਹੋ ਗਿਆ, ਤੇ ਵਿਚਕਾਏ ਹੋ ਗਿਆ ਤੇ ਦੋ ਟ੍ਰੇਨਾਂ ਵੀ ਲੰਘ ਗਈਆਂ। ਪਰ ਮੈਂ ਲਾਗੇ ਜਨਾਨੀਆਂ ਦੋ ਆਈਆਂ, ਮੈਂ ਰੌਲਾ ਪਾਉਂਦਾ ਕੋਈ ਸੁਣਦਾ ਨਹੀਂ। ਜਨਾਨੀਆਂ ਦੋ ਬਾਹਰ ਹੋਣ ਆਈਆਂ ਮਜਬੀਆਂ ਦੀਆਂ, ਉਹਨਾਂ ਨੂੰ ਜਦੋਂ ਆਵਾਜ਼ ਦਿੱਤੀ ਤਾਂ ਬਹਿੰਦੀਆਂ ਬਹਿੰਦੀਆਂ ਭੱਜ ਗਈਆਂ। ਮੈਂ ਉਹਨੂੰ ਆਵਾਜ਼ ਦਿੱਤੀ ਵੀ ਘਰੋਂ ਕੋਈ ਬੰਦਾ ਘੱਲਿਓ ਤੇ ਮੈਨੂੰ ਚੁੱਕ ਕੇ ਵਿੱਚੋਂ ਬਾਹਰ ਕਰੋ। ਜਾਂ ਹਾਂ ਪਛਾਣਦਾ ਪੰਜ ਜਣੇ ਆ ਜੀ, ਦੋ ਬੰਦੇ ਦੰਦ ਪਛਾਤੇ ਆ ਤੇ ਇੱਕ ਮੇਰਾ ਫੁੱਫੜ ਆ ਮੁਨਸ਼ਾ ਸਿੰਘ, ਇੱਕ ਉਹਦਾ ਮੁੰਡਾ ਵਾ ਗੁਰਦੇਵ ਸਿੰਘ, ਇੱਕ ਮੁੰਡਾ ਹੋਰ ਵਾ ਨਾਲ। ਜਾਂ ਜੀ ਇੱਕ ਛੋਟੀ ਜਿਹੀ ਮਾਮੂਲੀ ਗੱਲ ਪਾਸਪੋਰਟ ਦੀ ਸੀ, ਬਾਹਰ ਕਿਸੇ ਕੰਮ ਕਰਨ ਵਾਸਤੇ ਉਹਦਾ ਦਿੱਤਾ ਸੀ, ਉੱਥੇ ਉਹਨਾਂ ਕੋਲੋਂ ਗੁੰਮ ਹੋ ਗਿਆ। ਤੂੰ ਮੇਰਾ ਨਾਂ ਲਾਉਂਦੇ ਵੀ ਤੂੰ ਚੁੱਕ ਕੇ ਲਾਇਆ ਜਾਂ ਤੂੰ ਉਹਦੇ ਉੱਤੇ ਆ ਗਿਆ ਤੇ ਜਾਂ ਤੂੰ ਉੱਥੇ ਗਵਾ ਦਿੱਤਾ ਆਹ ਚੀਜ਼। ਤੇ ਅਸੀਂ ਚਾਹੁੰਦੇ ਪ੍ਰਸ਼ਾਸਨ ਕੋਲ ਵੀ ਜੀ ਇਹ ਛੋਟੀ ਜਿਹੀ ਗੱਲ ਦੇ ਉੱਤੇ ਐਡਾ ਵੱਡਾ ਇਸ਼ੂ, ਕੋਈ ਜਾਨ ਨੂੰ ਮਾਰਦੇ, ਮੇਰੇ ਬੱਚਿਆਂ ਨੂੰ ਰੋਟੀ ਕਿਹਨੇ ਦੇਣੀ ਆ? ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਮਾਰਿਆ ਸੀ ਇੱਕ ਹਿਸਾਬ ਦਾ, ਜੇ ਨਾ ਉਹ ਆਉਂਦੇ, ਨਾ ਪਰੇ ਹੋਇਆ ਜਾਂਦਾ ਤੇ ਮਰ ਜਾਣਾ।
ਸੋਮਵਾਰ ਨੂੰ ਕੋਈ 8 ਕੁ ਵਜੇ ਇਹਨੂੰ ਚੁੱਕ ਕੇ ਲੈ ਗਏ ਆ। 8 ਕੁ ਵਜੇ ਚੁੱਕ ਕੇ ਲੈ ਗਏ ਆ ਤੇ ਅਸੀਂ ਇਹਦੇ ਕੋਲ ਗਏ ਆ ਘਰ ਇਹਨਾਂ ਦੇ। ਇਹਨਾਂ ਦੀ ਘਰਦੀ ਨੇ ਫੋਨ ਕੀਤਾ ਵੀ ਡੈਡੀ ਇੱਥੇ ਉਪੜਿਆ ਨਹੀਂ ਆ। ਅਸੀਂ ਆਖਿਆ ਨਹੀਂ ਉਪੜਿਆ, ਇਹ ਸਾਡੇ ਪਿੰਡ ਨੂੰ ਜਾ ਰਿਹਾ ਸੀਗਾ, ਬਈਏ ਲਾਏ ਸੀਗੇ ਤੇ ਬਈਆਂ ਨੂੰ ਲੇਬਰ ਲਾਈ ਸੀਗੀ ਤੇ ਉਹਨਾਂ ਨੂੰ ਪੈਸੇ ਦੇਣੇ ਸੀਗੇ। ਤੇ ਮੈਂ ਇਹ ਆਂਦੀ ਡੈਡੀ ਆਇਆ ਨਹੀਂ, ਅਸੀਂ ਫੋਨ ਲਾਇਆ, ਉਹਦਾ ਫੋਨ ਬੰਦ ਆਇਆ, ਇਹਦਾ ਫੋਨ ਬੰਦ ਆਇਆ। ਮੈਂ ਤੇ ਮੇਰਾ ਮੁੰਡਾ ਪ੍ਰਗਟ ਸਿੰਘ ਗਏ ਆ। ਜਿਹੜੇ ਪ੍ਰਗਟ ਸਿੰਘ ਗਏ ਆ ਤੇ ਗਾੜੀ ਇਹਨਾਂ ਦੇ ਘਰ ਗਏ ਆ ਤੇ ਇਹ ਕੁੜੀ ਵਿਚਾਰੀ ਨਾ ਨਿੰਮੋ ਝਾਣੀ ਜੀ ਹੋ ਗਏ ਤੇ ਨਾਲ ਲੱਗ ਗਵਾਂਢੋ ਇਹ ਐਸਆਈ ਥਾਣੇਦਾਰ ਵਾ, ਉਹ ਵਿਚਾਰਾ ਡਿਆ ਇਹਨੂੰ ਕਰਨ ਵੀ ਕੋਈ ਗੱਲ ਨਹੀਂ, ਹੁਣੇ ਵੇਖ ਲੈਂਦੇ ਹਾਂ। ਉਹਦਾ ਮੁੰਡਾ ਇੱਕ ਪਾਸੇ ਨੂੰ ਮੋਟਰਸਾਈਕਲ ਲੈ ਕੇ ਭੱਜ ਗਿਆ, ਮੈਂ ਤੇ ਮੇਰਾ ਪ੍ਰਗਟ ਸਿੰਘ ਅਸੀਂ ਆਪ ਭੱਜ ਗਏ ਆ। ਬੁਰ ਸਾਹਿਬ ਨੂੰ ਗਏ ਆ, ਬੁਰ ਸਾਹਿਬੋਂ ਹੋ ਕੇ ਬਾਈਪਾਸ ਹੋ ਕੇ ਇਹਨੂੰ ਧਾਰੀਵਾਲ ਨੂੰ ਸ਼ਹਿਰ ਨੂੰ ਸਾਰੇ ਆਰੇ ਬਾਰੇ ਅਸੀਂ ਫਿਰਦੇ ਰਹੇ ਆ, ਨਹੀਂ ਲੱਭਾ। ਅੱਜ ਸਾਨੂੰ ਇੱਦਾਂ ਪਤਾ ਲੱਗਾ ਕਿ ਸਾਨੂੰ ਇੱਕ ਕਾਲ ਆਈ ਆ, ਉਹ ਕਾਲ ਤੇ ਸਾਨੂੰ ਆਇਆ ਕਿ ਤੁਹਾਡਾ ਲੜਕਾ ਜਿਹੜਾ ਵਾ ਲਖਬੀਰ ਸਿੰਘ, ਉਹ ਬਿਧੀਪੁਰ ਰੇਲ ਦੇ ਉੱਤੇ ਸੁੱਟਿਆ ਵਾ। ਉਹ ਅਸੀਂ ਉਸੇ ਵੇਲੇ ਚੱਲ ਗਏ ਆ, ਮੇਰਾ ਲੜਕੇ ਚੱਲ ਗਏ ਆ। ਤੇ ਹਾਲਾਤ ਤੇ ਕੋਈ ਇਹਨੂੰ ਹੋਸ਼ ਹੀ ਨਹੀਂ। ਤੇ ਅਸੀਂ ਜਾ ਕੇ ਬਾਹਾਂ ਖੋਲੀਆਂ, ਉਹਨਾਂ ਵਿਚਾਰਿਆਂ ਛੇੜਾ ਨਹੀਂ, ਇਹਨਾਂ ਦੇ ਉੱਤੋਂ ਦੀ ਦੋ ਵਾਰੀ ਦੋ ਰੇਲਾਂ ਲੰਘੀਆਂ, ਵਿੱਚ ਹੀ ਲੰਮਾ ਪਿਆ ਰਿਹਾ ਰੇਲ ਦੇ ਹੀ। ਪਰਮਾਤਮਾ ਕਰਕੇ ਪਤਾ ਨਹੀਂ ਕਿ ਪਰਮਾਤਮਾ ਨੇ ਕਿਹੜੀ ਗੱਲੋਂ ਗੁਰੂ ਅਰਜਨ ਦੇਵ ਦੇ ਘਰ ਜਾਂਦਾ ਸੀ, ਇਹ ਕਿੱਦਾਂ ਬਚ ਗਿਆ। ਇਹਨੂੰ ਸੱਟਾਂ ਬਹੁਤ ਜ਼ਿਆਦਾ ਜੀ, ਇਹਦੇ ਤੇ ਲੱਤਾਂ ਤੋੜਤੀਆਂ, ਇਹਦੇ ਕੰਨ ਇੱਕ ਵੱਢ ਛੜਿਆ ਵਾ, ਇਹਦੇ ਆਹ ਟੱਪ ਵਾ, ਇਹਦੀਆਂ ਕੋਈ ਪਤਾ ਹੀ ਨਹੀਂ ਕਿੰਨੀਆਂ ਕੁ ਸੱਟਾਂ ਨੇ। ਕਿ ਇਹੋ ਜਿਹੇ ਇਹਨਾਂ ਨੂੰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਸਰ ਮੇਰਾ ਬ੍ਰਦਰ ਆ ਲਖਬੀਰ ਸਿੰਘ, ਸਨ of Sardar Mangal Singh ਤੇ ਵਾਸੀ ਹੈ ਬੇਦੀ ਕਲੋਨੀ ਆ। ਇਹਨਾਂ ਦਾ ਥੋੜ੍ਹਾ ਜਿਹਾ ਕੋਈ ਬਾਹਰ ਦਾ ਡਿਸਪਿਊਟ ਚੱਲਦਾ ਸੀਗਾ ਇੱਕ ਪਾਸਪੋਰਟ ਦੇ ਕਰਕੇ। ਉਹ ਪਾਸਪੋਰਟ ਉਹ ਕਹਿੰਦੇ ਸੀ ਕਿ ਜਾਨੀ ਇਹ ਲੈ ਕੇ ਆ ਚੁੱਕਾ ਵਾ ਇੰਡੀਆ, ਤੇ ਜਾਨੀ ਇੱਦਾਂ ਕੋਈ ਹੋ ਨਹੀਂ ਸਕਦਾ ਕਿਉਂਕਿ ਤੁਹਾਨੂੰ ਪਤਾ ਕਿ ਇੰਟਰਨੈਟ ਦਾ ਯੁੱਗ ਆ ਸਾਰਾ ਹੀ।
ਜਿਹਦੇ ਕਾਰਨ ਉਹਨਾਂ ਨੇ ਇੱਕ FIR ਤੇ ਕਰਵਾਈ ਸੀ, ਉਹ ਹੋਈ ਨਹੀਂ, ਪੁਲਿਸ ਨੇ ਕੈਂਸਲ ਕਰ ਦਿੱਤੀ ਸੀ। ਫਿਰ ਉਹਨਾਂ ਨੇ ਇੱਕ ਗੁਰਦਾਸਪੁਰ ਵੀ ਕਰਵਾਈ ਆ, ਉਹਦਾ ਇਹਨਾਂ ਦਾ ਚੱਲਦਾ ਸੀ। ਉੱਥੇ ਇਹਨੇ ਲਿਖ ਕੇ ਦੇ ਦਿੱਤਾ ਕਿ ਜਾਨੀ ਜੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ ਤੇ ਮੈਂ ਕੋਈ ਗੱਲ ਨਹੀਂ, ਗੁੰਮ ਹੀ ਹੋਇਆ ਤਾਂ ਮੈਂ ਨਵਾਂ ਬਣਵਾ ਦਿੰਦਾ। ਉਹਦੇ ਉੱਤੇ ਇਹਨੇ ਕੋਈ 10-15 ਦਿਨ ਦਾ ਉਹਨਾਂ ਕੋਲੋਂ ਟਾਈਮ ਲਿਆ ਸੀ ਕਿ ਜਾਨੀ ਉਹ ਥੋੜ੍ਹਾ ਜਿਹਾ ਟਾਈਮ ਘੱਟ ਸੀ, ਉੱਥੇ ਟਾਈਮ ਥੋੜ੍ਹਾ ਜ਼ਿਆਦਾ ਚਾਹੀਦਾ, ਕਮ ਸੇ ਕਮ ਮਹੀਨਾ ਡੇਢ ਮਹੀਨੇ ਦਾ ਟਾਈਮ ਚਾਹੀਦਾ। ਉਹ ਇਹਨੇ ਕਰਵਾਉਣ ਡਿਆ ਸੀ, ਕੁਛ ਤਕਰੀਬਨ 60% ਜਿਹੜਾ ਕੰਮ ਹੋ ਚੁੱਕਾ ਸੀ ਤੇ ਬਾਕੀ ਕੁਛ 40% ਜਿਹੜਾ ਉਹ ਰਹਿੰਦਾ ਸੀ ਉੱਥੇ ਹੋਣ ਵਾਲਾ, ਤੇ ਉਹ ਟਾਈਮ ਖਤਮ ਹੋਣ ਕਰਕੇ ਸਿਰਫ ਇਹਨਾਂ ਦੀ ਰੰਜਿਸ਼ ਸੀ ਆਪਸ ਵਿੱਚ ਚੱਲਦੀ ਉਹ। ਹਾਂ, ਪਾਸਪੋਰਟ ਨੂੰ ਲੈ ਕੇ। ਔਰ ਉਹ ਇਹਨਾਂ ਨੇ, ਉਹ ਸਾਡੇ ਭੂਆ ਜੀ ਦੇ ਬੇਟੇ ਹੀ ਆ ਗੁਰਪਾਲ ਸਿੰਘ ਜਿਹੜਾ, ਇਹ ਨਹੀਂ, ਉਹਨਾਂ ਦਾ ਵੀ ਬ੍ਰਦਰ ਉੱਥੇ ਰਹਿੰਦਾ ਵਾ ਗੁਰਦੇਵ ਸਿੰਘ, ਗੁਰਦੇਵ ਸਿੰਘ ਸਨ of Sardar Munsha Singh, ਪਿੰਡ ਦਾ ਵੱਡੇ ਕਲੇਰ ਕਲਾਂ। ਉਹਦੇ ਕਰਕੇ ਸਿਰਫ ਇਹਨਾਂ ਦੀ ਰੰਜਿਸ਼ ਚੱਲੀ ਜਾਂਦੀ ਤੇ ਇਹਨਾਂ ਨੇ ਜਾਨੀ ਸੋਮਵਾਰ ਦਾ ਇਹਨੂੰ ਸਵੇਰ ਸਵੇਰ ਦਾ 24 ਤਰੀਕ ਨੂੰ ਕਿਡਨੈਪ ਕੀਤਾ ਵਾ।
ਆ ਸੋਮਵਾਰ 24 ਤਰੀਕ ਨੂੰ
ਤੇ ਇਹਨੂੰ ਪਹਿਲਾਂ ਕੋਈ ਉਹਨਾਂ ਨੇ ਚੱਕ ਕੇ ਤੇ ਮੇਰੇ ਖਿਆਲ ਲਾਲੋਵਾਲ ਹਰੇ ਕਿ ਆਲੋਵਾਲ ਦਾ, ਆਲੋਵਾਲ ਇਹਦੇ ਦੱਸਣ ਮੁਤਾਬਕ, ਹਾਂ ਲਾਲੋਵਾਲ ਉੱਥੇ ਖੜਿਆ ਵਾ ਤੇ ਉੱਥੇ ਬੰਨ੍ਹ ਕੇ ਰੱਖਿਆ ਜੇ।
ਲਾਲੋਵਾਲ ਪਿੰਡ ਚ ਉੱਥੇ ਰੱਖਿਆ, ਲਾਲੋਵਾਲ ਬੰਨ ਕੇ ਰੱਖਿਆ 2 ਦਿਨ।
ਤੇ ਉਹ ਤੋਂ ਬਾਅਦ ਇੱਕ ਦਿਨ ਉੱਥੇ ਰੱਖਿਆ, ਇਹਨੂੰ ਇੰਜੈਕਸ਼ਨ ਯੁਕਸ਼ਨ ਦਿੱਤਾ ਵਾ। ਔਰ ਉਹਨਾਂ ਕੋਲ ਹਥਿਆਰ ਵੀ ਆ, ਇਹਦੇ ਕਹਿਣ ਮੁਤਾਬਕ ਇਹ ਕਹਿੰਦਾ ਵੀ ਇੱਕ ਰਿਵਾਲਵਰ ਉਹਨਾਂ ਦੇ ਕੋਲ ਤੇ ਬਾਕੀ ਸਾਰੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਸੀਗੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹਨੂੰ ਸ਼ਾਮ ਨੂੰ ਉੱਥੋਂ ਚੁੱਕ ਕੇ ਲਿਆ ਕੇ ਤੇ ਬਿਧੀਪੁਰ ਜਿਹੜਾ ਚਰਚ ਆ ਉਹਦੀ ਬੈਕ ਸਾਈਡ ਤੇ ਕੋਈ ਮੋਟਰ ਵਾ, ਉੱਥੇ ਰੱਖਿਆ। ਉੱਥੇ ਵੀ ਇਹਨੂੰ ਇੰਜੈਕਸ਼ਨ ਦਿੰਦੇ ਰਹੇ ਆ। ਜਦੋਂ ਇਹਨੂੰ ਕੋਈ ਹੋਸ਼ ਹਾਸ਼ ਆਈ ਆ, ਲਾਗੇ ਬਹਿ ਕੇ ਇਹਦੇ ਕੋਲ ਟੈਲੀਫੋਨ ਕਰਾਇਆ ਵਾ, ਜੋ ਕਿ ਸਾਡੇ ਨਾ ਮੋਬਾਈਲ ਦੇ ਡਾਲਰ ਹੁੰਦੇ ਸਾਡੇ ਫੋਨ ਵਿੱਚ, ਉਹ ਇਹਦੇ 'ਚ ਵੀ ਹੈਗੇ ਸੀ, ਮੇਰੇ ਕੋਲ ਵੀ ਹੈਗੇ ਆ। ਉਹ ਡਾਲਰਾਂ ਤੋਂ ਫੋਨ ਕਰਵਾਇਆ ਵਾ ਥਾਣੇਦਾਰ ਨੂੰ, ਉਹਨਾਂ ਨੂੰ ਫੋਨ ਕਰਾਇਆ ਤੇ ਉਹਨਾਂ ਨੂੰ ਫੋਨ ਕਰਾਉਣ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਡੈਡੀ ਹੋਣਾ ਦਾ, ਇਹਨਾਂ ਨੇ ਫਿਰ ਭੱਜ ਦੌੜ ਕੀਤੀ ਆ।
ਇਹਦੇ ਗਵਾਂਢ ਥਾਣੇਦਾਰ ਰਹਿੰਦਾ ਇਹ। ਅਸੀਂ ਫੇਰ
ਪੁਲਿਸ ਦੀ ਜਿਹੜੀ ਆ ਕਾਰਵਾਈ ਚੱਲਣ ਡਈ ਸੀਗੀ, ਉਹਦੇ ਵਿੱਚ ਉਹਨਾਂ ਨੇ ਸਾਡੀ ਪਹਿਲਾਂ ਤਾਂ ਸਾਡੀ FIR ਨਹੀਂ, ਉਹਨਾਂ ਨੇ ਸਾਡੇ ਕੋਲ ਲਿਖਿਆ ਹੀ ਕੁਛ ਨਹੀਂ ਉਹਨਾਂ ਨੇ ਬਿਲਕੁਲ। ਉਹ ਕਹਿੰਦੇ ਵੀ ਫਲਾਣਾ ਆਣ ਕੇ ਬਿਆਨ ਦਵੇ, ਉਹ ਇੱਦਾਂ ਲੜ ਕੇ ਗਿਆ ਹੋਣਾ, ਕੁਛ ਕਰਕੇ ਗਿਆ ਹੋਣਾ, ਉਹਨਾਂ ਸਾਡਾ ਕੁਛ ਨਹੀਂ ਕੀਤਾ ਸਾਡਾ।
ਨੁਕਸਾਨ
ਫਿਰ ਉਸ ਤੋਂ ਬਾਅਦ ਅਗਲੇ ਦਿਨ ਇਹ ਫੇਰ ਵੀ ਗਏ ਆ, ਕੋਈ ਪਿੰਡ ਦੇ ਮੋਹਤਬਰ ਬੰਦੇ ਲੈ ਕੇ, ਉਹਨਾਂ ਫੇਰ ਵੀ ਨਹੀਂ ਕੀਤੀ। ਅੱਜ ਸਵੇਰੇ ਸਾਨੂੰ ਇੱਕ ਕਾਲ ਆਈ ਆ, ਉਹ ਡੈਡੀ ਹੋਣਾ ਨੂੰ ਆਈ ਆ, ਉਹ ਨੰਬਰ ਸਾਡੇ ਕੋਲ ਹੈਗਾ ਵਾ, ਉਹ ਨੰਬਰ ਤੋਂ ਕਾਲ ਆਈ ਆ। ਉਹਨਾਂ ਆਖਿਆ ਵੀ ਤੁਹਾਡਾ ਬੰਦਾ ਜਿਹੜਾ ਵਾ ਚਰਚ ਦੀ ਬੈਕ ਸਾਈਡ ਦੇ ਉੱਤੇ ਰੇਲ ਦੀ ਪਟਰੀ ਦੇ ਉੱਤੇ ਪਿਆ ਵਾ, ਜੋ ਕਿ ਇਹਨੂੰ ਰੇਲ ਦੀ ਇਹਦੇ ਦੱਸਣ ਮੁਤਾਬਕ ਇਹ ਰੱਸੀ ਇੱਕ ਵਾਰ ਇਹਨੂੰ ਬੱਧਾ ਸੀ ਜਿਹਨਾਂ ਇੱਕ ਪਰਨਾ ਵਾ, ਉਹ ਟ੍ਰੇਨਾਂ ਦੋ ਉਹਦੇ ਉੱਤੋਂ ਦੀ ਲੰਘ ਵੀ ਚੁੱਕੀਆਂ, ਇਹ ਸੈਂਟਰ 'ਚ ਹੋਇਆ ਰਿਹਾ। ਉਹ ਇਹਦੀ ਕਿਸਮਤ ਚੰਗੀ ਆ ਕਿ ਜਾਨੀ ਉਹ ਕਿਸਮਤ ਚੰਗੀ ਉਹ ਜਾਂ ਇਹ ਪਲਟੀ ਪੁਲਟੀ ਮਾਰ ਕੇ ਇੱਧਰ ਉੱਧਰ ਹੋਇਆ ਰਿਹਾ ਵਿੱਚ।
ਆਹਾਂ ਜਾ ਕੇ ਖੋਲਿਆ, ਉਹਨਾਂ ਨਹੀਂ ਛੇੜਿਆ। ਇੱਕ ਮਿੰਟ, ਤੁਸੀਂ ਚੁੱਪ ਕਰੋ, ਜੋ ਬਾਹਰ ਲਿਖਾਇਆ
ਉਸ ਤੋਂ ਬਾਅਦ ਫਿਰ ਇਹਨਾਂ ਨੇ ਅਸੀਂ ਗਏ ਆ, ਜਾਣ ਦੇ ਉੱਤੇ ਅਸੀਂ ਜਾ ਕੇ ਵੇਖਿਆ ਤੇ ਇਹਦੀ ਰੱਸੀ ਨਾਲ ਲੱਤਾਂ ਬੱਧੀਆਂ ਤੇ ਪਾਲ ਤੇ ਇਹਨੂੰ ਕੋਈ ਸੁੱਧ ਬੁੱਧ ਨਹੀਂ ਸੀ, ਕੋਈ ਸੁੱਧ ਬੁੱਧ ਨਹੀਂ।
ਕੋਈ ਸੁਰਤ ਪਤਾ ਨਹੀਂ।
ਹਾਂਜੀ ਸਰ, ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਇਹ ਛੋਟੀ ਜਿਹੀ ਗੱਲ ਸੀ ਪਾਸਪੋਰਟ ਦੀ, ਕੋਈ ਬਹੁਤ ਵੱਡਾ ਇਹ ਕੋਈ ਹੈ ਨਹੀਂ ਸੀਗਾ। ਤੋ ਜੇ ਉਹਨਾਂ ਦੇ ਕੋਈ ਮਨ ਦੇ ਵਿੱਚ ਹੈਗੀ ਸੀ ਗੱਲ ਤੇ ਸਾਡੇ ਨਾਲ ਬੈਠ ਕੇ ਵੀ ਉਹ ਗੱਲ ਕਰ ਸਕਦੇ ਸੀ, ਮੇਰੇ ਫਾਦਰ ਸਾਹਿਬ ਨਾਲ ਕਰ ਸਕਦੇ ਜਾਂ ਇਹਦੇ ਨਾਲ ਵੀ ਕਰ ਸਕਦੇ ਸੀ। ਪਰ ਉਹਨਾਂ ਨੇ ਇਹਨੂੰ ਜਾਨੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਇਹ ਬਚ ਗਿਆ ਤਾਂ ਆਪਣੀ ਕਿਸਮਤ ਕਰਕੇ ਬਚ ਗਿਆ ਜਾਂ ਉਹਨਾਂ ਲੋਕਾਂ ਦੇ ਕਰਕੇ ਹੈਲਪ ਕਰਕੇ ਬਚ ਗਿਆ। ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਔਰ ਮੀਡੀਆ ਦੇ ਜ਼ਰੀਏ ਕਿ ਇਹ ਜੋ ਵੀ ਹੈ ਇਨਸਾਫ ਹੋਣਾ ਚਾਹੀਦਾ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਵੀ ਬੰਦੇ ਇਹਦੇ ਵਿੱਚ ਹੈਗੇ ਆ, ਇਨਵੋਲਵ ਹੈਗੇ ਆ।
ਧਾਰੀਵਾਲ ਤੋਂ ਹਰਜਿੰਦਰ ਭੁੱਲਰ ਦੇ ਨਾਲ ਰਣਜੀਤ ਸਿੰਘ, Divya Punjab TV.